ਰਾਤ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਾ ਨੈਣਾ ਦੇਵੀ ਤੋਂ ਵਾਪਸ ਆਏ ਤੇ ਅਗਲੇ ਦਿਨ 5 ਵਜੇ ਦੀ ਡਿਊਟੀ ਸੀ ਆਪਣੇ ਕੋਲ ਗੰਗਾਨਗਰ ਦੀ। ਸਵਾਰੀ ਨੂੰ ਆਪਾਂ ਪਿਕਅਪ ਕਰਨਾ ਸੀ ਬਾਈ ਜੀ ਰੇਲਵੇ ਸਟੇਸ਼ਨ ਲਾਗੇ ਹੋਟਲ ਚੋਂ। ਸਭ ਤੋਂ ਪਹਿਲਾਂ ਜਾ ਕੇ ਗੁਰੂ ਘਰ ਮੱਥਾ ਟੇਕ ਕੇ ਤੇ ਬਾਈ ਜੀ ਫਿਰ ਨਿਕਲ ਪਏ ਆਪਾਂ ਸਵਾਰੀ ਨੂੰ ਪਿਕਅਪ ਕਰਨ।
ਲੋ ਬਾਈ ਜੀ, ਗੁਰੂ ਘਰ ਮੱਥਾ ਟੇਕ ਕੇ ਤੇ ਨਿਕਲ ਪਏ ਆਪਾਂ ਸਵਾਰੀ ਨੂੰ ਪਿਕਅਪ ਕਰਨ ਵਾਸਤੇ।
ਮੱਥਾ ਟੇਕ ਕੇ ਤੇ ਮੁੜ ਕੇ ਜਾ ਕੇ ਬ੍ਰੇਕ ਲਈ ਬਾਈ ਜੀ ਆਪਾਂ ਸਟੇਸ਼ਨ ਤੇ ਸਵਾਰੀ ਦੇ ਹੋਟਲ ਦੇ ਬਾਹਰ।
ਅੱਧਾ ਘੰਟਾ ਹੋ ਗਿਆ ਖੜ੍ਹੇ ਨੂੰ, ਸਵਾਰੀ ਫੋਨ ਹੀ ਨਹੀਂ ਚੱਕ ਰਹੀ। 5 ਵਜੇ ਦਾ ਆ ਕੇ ਖੜ੍ਹਾ, 6 ਵੱਜਣ ਲੱਗੇ ਆ।
Person you're calling is not.
5 ਵਜੇ ਦਾ ਸਵਾਰੀ ਦਾ ਟਾਈਮ ਸੀ ਬਾਈ ਜੀ, ਆਪਾਂ ਨੂੰ ਵੇਟਿੰਗ ਕਰਦੇ 6:15 ਹੋ ਗਏ ਸੀ। ਤੇ 6:30 ਵਜੇ ਬਾਈ ਫੋਨ ਆਪਣਾ ਚੱਕ ਲੈਂਦਾ ਵਾ। ਬਾਈ ਕਹਿੰਦਾ ਮੇਰੀ ਅੱਖ ਲੱਗ ਗਈ ਸੀ। ਮੁੜ ਕੇ ਸਵਾਰੀ ਨੂੰ ਕਰਦੇ ਆ ਪਿਕਅਪ ਤੇ ਕਰ ਦਿੰਦੇ ਆ ਗੱਡੀ ਸਿੱਧੀ ਆਪਾਂ ਗੰਗਾਨਗਰ ਨੂੰ। ਬਾਈ ਦੇ ਲੱਗੇ ਹੋਏ ਸੀਗੇ ਪੈਗ, ਬਾਈ ਰੂਮ ਚੋਂ ਨਿਕਲ ਕੇ ਗੱਡੀ 'ਚ ਆ ਕੇ ਸੋ ਜਾਂਦਾ। ਬਾਈ ਕਹਿੰਦਾ ਵੀਰ ਜਦੋਂ ਗੰਗਾਨਗਰ ਆਇਆ ਮੈਨੂੰ ਉਠਾ ਦਿਓ। ਮੈਂ ਕਿਹਾ ਕੋਈ ਚੱਕਰ ਨਹੀਂ ਬਾਈ ਜੀ, ਤੁਸੀਂ ਸੋਵੋ। ਤੇ ਗੱਡੀ ਲਾਉਂਦੇ ਆ ਬਾਈ ਜੀ ਬਰਨਾਲੇ ਲੱਗੇ ਆਪਾਂ ਪੰਪ ਤੇ, ਕਿਉਂਕਿ ਗੱਡੀ ਦਾ ਹੋ ਗਿਆ ਸੀਗਾ ਖੁਰਾਕ ਦਾ ਟਾਈਮ। ਡੀਜ਼ਲ ਪਵਾ ਕੇ ਤੇ ਬਾਈ ਪਾ ਦਿੰਦੇ ਆ, ਚੱਲੇ ਆਪਾਂ ਸ਼੍ਰੀ ਗੰਗਾਨਗਰ ਨੂੰ। ਆਹ ਡਿਊਟੀ ਲਾਉਣ ਦੀ ਬਾਈ ਆਪਣੇ 'ਚ ਨਾ ਹਿੰਮਤ ਨਹੀਂ ਸੀਗੀ। ਮੈਂ ਪਹਿਲਾਂ ਆਗਰੇ ਤੋਂ ਆਇਆ ਸੀਗਾ, ਨੀਂਦਰਾ ਸੀ। ਫਿਰ ਆਪਣੇ ਕੋਲ ਨੈਣਾ ਦੇਵੀ ਔਰ ਅਨੰਦਪੁਰ ਸਾਹਿਬ ਦੀ ਡਿਊਟੀ ਆ ਜਾਂਦੀ। ਉਹ ਡਿਊਟੀ ਲਾ ਕੇ ਰਾਤੀ ਘਰੇ ਮੁੜਦੇ ਆ ਤੇ ਬਾਈ ਸਵੇਰੇ 5 ਵਜੇ ਤੜਕੇ ਦੀ ਆਹ ਡਿਊਟੀ ਹੁੰਦੀ ਕਿ 10 ਵਜਦਿਆਂ ਨੂੰ ਗੱਡੀ ਵਾੜਤੀ ਸੀ ਬਾਈ ਜੀ ਆਪਾਂ ਸ਼੍ਰੀ ਗੰਗਾਨਗਰ। ਜਾ ਕੇ ਬਾਈ ਨੂੰ ਉਠਾਇਆ, ਮੈਂ ਕਿਹਾ ਬਾਈ ਜੀ ਗੰਗਾਨਗਰ ਪਹੁੰਚ ਗਏ। ਸਵਾਰੀ ਆਪਣੀ ਅੱਜ ਦੀ ਬਹੁਤ ਵਧੀਆ ਸੀ, ਬਾਈ ਹੁਣੇ ਪਹਿਲਾਂ ਵੀ ਆਪਣੇ ਤੋਂ ਕਈ ਵਾਰੀ ਗੱਡੀ ਲੈ ਕੇ ਜਾਂਦੇ ਰਹਿੰਦੇ। ਮੁੜ ਕੇ ਸਵਾਰੀ ਨੂੰ ਡ੍ਰੌਪ ਕਰਕੇ ਆ ਗਏ ਬਾਹਰ।
ਹੋ ਗਿਆ ਵਾ ਲਗਭਗ 10 ਵੱਜ ਗਏ ਆ, 10:15। ਮੈਂ ਸੋਚ ਰਿਹਾ ਕਿ ਗੱਡੀ ਲਾ ਕੇ ਕਿਤੇ ਸੋ ਜਾਵਾਂ, ਨੀਂਦਰ ਆ 3-4 ਦਿਨਾਂ ਦੇ ਆਪਾਂ।
ਘੰਟਾ ਕੁ ਰੈਸਟ ਕਰਦੇ ਆਂ ਤੇ ਬਾਈ ਕਰ ਲੈਂਦੇ ਆ ਵਾਪਸੀ ਦੀ ਤਿਆਰੀ।
ਬਾਈ ਜੀ ਪਾ ਤੇ ਆ, ਚੱਲੇ ਆਪਾਂ ਗੰਗਾਨਗਰ ਤੋਂ ਵਾਪਸੀ ਘਰ ਨੂੰ।
ਹਲੇ ਆਪਾਂ ਬਾਈ ਗੰਗਾਨਗਰ ਚੋਂ ਬਾਹਰ ਨਿਕਲ ਹੀ ਰਹੇ ਹੁੰਨੇ ਆ ਤੇ ਅੱਗੇ ਜਾ ਕੇ ਵੇਖਦੇ ਆ ਕਿਸੇ ਸੱਜਣ ਨੇ ਬੈਕ ਕਰਦੇ ਹੋਏ ਗੱਡੀ ਸੂਏ ਚ ਲਾਤੀ। ਆਪਾਂ ਵੀ ਬਾਈ ਗੱਡੀ ਲਾਉਂਦੇ ਆ ਸਾਈਡ ਤੇ ਤੇ ਚਲੇ ਜਾਂਦੇ ਆ ਵੇਖਣ। ਮੈਂ ਕਿਹਾ ਜਾ ਕੇ ਦੇਖਦੇ ਆ ਮਸਲਾ ਕੀ ਆ। ਦੇਖਣ 'ਚ ਇਦਾਂ ਲੱਗ ਰਿਹਾ ਸੀ ਜਿਵੇਂ ਰਿਵਰਸ ਕਰਦੇ ਹੋਏ ਗੱਡੀ ਥੱਲੇ ਉਤਰ ਗਈ ਹੁੰਦੀ ਆ।
ये साइड से उतर कैसे गई है, समझ
ਉਹੀ ਸਮਝ ਨਹੀਂ, ਬੈਕ ਕਿੱਦਾਂ ਉਤਰ ਗਈ ਗੱਡੀ।
ਪੂਰੀ ਘੁੰਮ ਗਈ।
ਕੌਣ ਸੀ ਆ ਭਾਜੀ ਸੀਗੇ ਵਿੱਚ? ਪਰ ਅੱਗੋਂ ਹਿੱਟ ਹੋਈ ਹੋਣੀ ਤਾਂ ਹੀ ਏਅਰ ਬੈਗ ਖੁੱਲੇ।
ਪਹਿਲਾਂ ਤਾਂ ਇਹੀ ਲੱਗ ਰਿਹਾ ਸੀ ਜਿਵੇਂ ਰਿਵਰਸ ਕਰਦੇ ਡਿੱਗ ਪਈ ਹੁੰਦੀ ਆ। ਬਾਅਦ ਚ ਬਾਈ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਬਾਈ ਕਹਿੰਦਾ ਯਾਰ ਟਰਾਲੀ ਵਾਲਾ ਹਿੱਟ ਕਰ ਗਿਆ। ਗੱਲ ਇਹ ਸੀ ਕਿਸੇ ਦੇ ਸੱਟ ਪੇਟ ਨਹੀਂ ਸੀ ਵੱਜੀ, ਪਰ ਬਾਈ ਦਿਲ ਛੱਡੀ ਬੈਠਾ ਸੀ। ਮੈਂ ਕਿਹਾ ਕੋਈ ਸੱਟ ਪੇਟ ਤਾਂ ਨਹੀਂ ਲੱਗੀ? ਕਹਿੰਦਾ ਹੁਣ ਤੱਕ ਬਾਈ ਸੱਟਾਂ ਹੀ ਖਾਂਦੇ ਆ ਰਹੇ ਆ।
ਸੱਟ ਸੁੱਟ ਦਾ ਬਚਾਅ ਬਾਈ ਜੀ?
ਸੱਟ ਦਾ ਫੱਟਾਂ ਤਾਂ ਪਹਿਲਾਂ ਹੀ ਬਹੁਤ ਲੱਗੀਆਂ ਹੋਈਆਂ।
ਮੈਂ ਕਿਹਾ ਲੋਸ ਥੋੜ੍ਹਾ ਹੀ ਆ, ਜ਼ਿਆਦਾ ਨਹੀਂ ਹੈਗਾ। ਬਾਈ ਨੂੰ ਹਿੰਮਤ ਹੁੰਮਤ ਦਿੱਤੀ। ਪਰ ਜਿਹਦੀ ਬਾਈ ਸੁਪਨਿਆਂ ਦੀ ਕਾਰ ਹੋਵੇ, ਮਿਹਨਤ ਕਰਕੇ ਲਿੱਤੀ ਹੋਵੇ ਤੇ ਦੁੱਖ ਤੇ ਲੱਗਦਾ ਹੀ ਹੈ। ਬਾਈ ਨੂੰ ਹੌਸਲਾ ਹੌਸਲਾ ਦੇ ਕੇ ਤੇ ਬਾਈ ਨਿਕਲ ਪੈਂਦੇ ਆਪਾਂ ਅੱਗੇ ਨੂੰ। ਗੰਗਾਨਗਰ ਤੋਂ ਨਿਕਲ ਕੇ ਬਾਈ ਜੀ ਹਲੇ ਆਪਾਂ ਪੰਜਾਬ ਐਂਟਰ ਕੀਤਾ ਸੀ ਤੇ ਘਰੋਂ ਫੋਨ ਆ ਗਿਆ। ਘਰ ਦੇ ਕਹਿੰਦੇ ਤੁਹਾਡੀ ਕਿੱਟ ਦੇ ਵਿੱਚ ਮੈਂ ਸੈਂਡਵਿਚ ਪਾਏ ਹੋਏ ਆ, ਖਾ ਲਿਓ ਕਿਤੇ ਖਰਾਬ ਨਾ ਹੋ ਜਾਣ। ਮੈਂ ਕਿਹਾ ਚਲੋ ਆਹ ਵੀ ਕੰਮ ਵਧੀਆ ਕੀਤਾ, ਜਿੰਨੀ ਨੂੰ ਕੋਈ ਢਾਬਾ ਆਂਦਾ ਇੰਨੀ ਨੂੰ ਆਪਾਂ ਚਲੋ ਸੈਂਡਵਿਚ ਖਾ ਲੈਂਦੇ ਆ। ਸੈਂਡਵਿਚ ਖਾਂਦੇ ਖਾਂਦੇ ਪਹੁੰਚ ਜਾਂਦੇ ਆ ਆਪਾਂ ਅਬੋਹਰ। ਇੱਥੇ ਭਰਾ ਲਵਾ ਰਹੇ ਹੁੰਦੇ ਨੇ ਟਰੈਕਟਰਾਂ ਦਾ ਜ਼ੋਰ।
ਬਾਈ ਉਹਨੇ ਟਰੈਕਟਰ ਨਾਲ ਟਰੈਕਟਰ ਪਾਈ ਫਿਰਦੇ ਨੇ।
ਗੱਡੀਆਂ ਆਪਾਂ ਲਾ ਦਿੰਦੇ ਆ ਸਾਈਡ ਤੇ, ਨਾਲ ਆਪਣੇ ਬੱਸ ਵੀ ਆ ਕੇ ਰੁਕ ਜਾਂਦੀ ਹੈ ਤੇ ਆਪਾਂ ਵੇਖਣ ਲੱਗ ਪੈਂਦੇ ਆ ਬਾਈ ਜੀ ਟੋਚਨ ਮੁਕਾਬਲਾ। ਰੋਡ ਕਲੀਅਰ ਹੁੰਦਿਆਂ ਬਾਈ ਜੀ ਪਾ ਦਿੰਦੇ ਆ ਚਾਲੇ ਆਪਾਂ ਅੱਗੇ ਨੂੰ। ਮੁੜ ਕੇ ਜਾ ਕੇ ਬ੍ਰੇਕ ਲਾਉਂਦੇ ਆ ਆਪਾਂ ਬਰਨਾਲੇ ਲਾਗੇ ਢਾਬੇ ਤੇ।
ਬਰਨਾਲੇ ਪਹੁੰਚ ਗਏ ਆ।
ਮੁੜ ਕੇ ਰੋਟੀ ਖਾ ਕੇ ਤੇ ਬਾਈ ਜੀ ਚਾਹ ਪੀ ਕੇ ਨਿਕਲ ਪੈਂਦੇ ਆਪਾਂ ਘਰ ਨੂੰ। ਜਿੱਦਾਂ ਜਿੱਦਾਂ ਘਰ ਨੇੜੇ ਆ ਰਿਹਾ ਸੀ ਬਾਈ ਜੀ, ਨੀਂਦ ਆਪਣਾ ਪੂਰਾ ਜ਼ੋਰ ਪਾ ਰਹੀ ਸੀ। ਬਰਨਾਲੇ ਤੋਂ ਆਪਾਂ ਲੈਂਦੇ ਆ ਬਾਈ ਜੀ ਮੂੰਗਫਲੀ। ਮੂੰਗਫਲੀ ਲੈ ਕੇ ਰਾਏਕੋਟ ਪਹੁੰਚਦੇ ਆ ਤਾਂ ਬਾਈ ਦੇਖਦੇ ਆ ਅੱਗੇ ਪਲਟਿਆ ਹੁੰਦਾ ਪਾਣੀ ਵਾਲਾ ਟੈਂਕਰ। ਮੁੜ ਕੇ ਮੂੰਗਫਲੀ ਖਾਂਦੇ ਖਾਂਦੇ ਬਾਈ ਪਹੁੰਚ ਜਾਂਦੇ ਆ ਆਪਾਂ ਲੁਧਿਆਣੇ ਤੇ ਘਰ ਪਹੁੰਚ ਕੇ ਆਹ ਵਾਲਾ ਟ੍ਰਿਪ ਕਰਦੇ ਆ ਕੰਪਲੀਟ।